ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਵਾਨੀ ਜੀ ਸਹਾਇ ਸ੍ਰੀ ਮਾਇਆ ਲక్ష్ਮੀ ਜੀ ਸਹਾਇ ਉਸਤਤ ਸ੍ਰੀ ਮਾਇਆ ਲక్ష్ਮੀ ਜੀ ਕੀ ਸ੍ਰੀ ਮੁਖ ਵਾਕਯ ਪਾਤ ਸਾਹੀ ਦਸਵੀਂ ਦੋਹਿਰਾ ਛਾਇਆ ਰੂਪੀ ਹੋਇ ਕੈ ਵਿਚਰਤ ਸ੍ਰੀ ਗੋਪਾਲ ਆਪਹਿ ਲక్ష్ਮੀ ਬਪ ਧਰੇ ਜੀਉ ਜੰਤ ਪ੍ਰਤਪਾਲ ਛਾਇਆ ਰੂਪੀ ਹੋਏ ਕੈ ਵਿਚਰਤ ਸ੍ਰੀ ਗੋਪਾਲ ਆਪਹਿ ਲక్ష్ਮੀ ਬਪ ਧਰੇ ਜੀਉ ਜੰਤ ਪ੍ਰਤਪਾਲ ਚਾਪਈ ਸ੍ਰੀ ਮਾਇਆ ਮੁਖ ਕਰੋ ਉਚਾਰ ਦਰਿਦਰ ਸਾਗਰ ਤੇ ਲੇਹ ਉਬਾਰ ਰਹਾਉ ਦੋਹਿਰਾ ਆਦ ਭਵਾਨੀ ਈਸ਼ਵਰੀ ਮਾਇਆ ਜਾ ਕੋ ਨਾਮ ਇਨ ਬਿਨ ਸਰੈ ਨਾ ਏਕ ਛਿਨ ਪੂਰਨ ਹੋਤ ਨ ਕਾਮ ਸੁਖ ਦਾਇਕ ਮੰਗਲ ਕਰਨ ਪ੍ਰਤਿ ਪਾਲੇ ਬਹੁ ਭਾਂਤ ਸੁਬੋਧ ਦੈਨ ਜੈ ਜੈ ਕਰਨ ਮਾਇਆ ਸ੍ਰੀ ਜਗ ਮਾਤ ਬੈਸਨ ਪਦ ਸਾਰੰਗ ਛਪੈ ਜਗ ਬੰਦਰ ਜਗਨਾਥ ਜਗਤ ਪਾਲਕ ਹਰ ਅੰਬੈ ਪ੍ਰਜਾ 나ਥ ਜਗਨਾਥ ਸੇਵ ਰਛਕ ਜਗਦੰਬੈ ਜਗ ਤਾਰਨ ਭੈ ਹਰਣ ਪ੍ਰਜਾਪਤ ਆਦਿ ਭਵਾਨੀ ਮਾਇਆ ਕੋ ਬਪਤਾਰ ਜਗਤ ਮੈਂ ਅਲਖ ਲਖਾਨੀ ਅਪਦ ਬਿਨਾਸ਼ਨ ਸੁਖ ਕਰਨ ਦਾਸ ਰਛਕ ਹਰ ਮਾਇਆ ਤੀਨ ਲੋਗ ਸਭ ਬਸ ਕਰਨ ਅਮਿਤ ਗਤ ਪ੍ਰਗਟ ਸੁਭਾਇਆ ਦੋਹਿਰਾ ਤੁਮ ਬਿਨ ਸਰੇ ਨਾ ਇਕ ਛੇਨਾ ਕਾਰਜ ਹੋਤ ਨਾ ਸਿੱਧ ਜਿਨ ਕੋ ਤੁਮ ਕਿਰਪਾ ਕਰੀ ਜਿਨ ਕੇ ਗ੍ਰਹ ਨਵ ਨੇਧ ਅਗ ਹਾ ਦਰਿਦਰ ਨਿਵਾਰਨੀ ਭਵ ਜਾ ਕੋ ਨਾਮ ਚਤਰ ਕਾਦਨੀ ਅਮਿਤ ਗਤ ਮਿਤ੍ਰਪਾਲ ਸੁਗ ਧਾਮ ਮਨ ਬਾਛਦ ਫਲ ਦੇਤ ਹਰ ਭਗਤ ਆਪਨੋ ਜਾਣ ਸੋ ਜਸ ਦੇਤ ਮੰਗਲ ਕਰਨ ਸਭ ਕੋ ਕਰ ਕਲਿਆਣ ਦੀਨ ਬੰਦ ਜਗ ਤਾਰਨੀ ਮਾਇਆ ਬਾਪ ਹਰਿ ਰਾਏ ਜਵਾਲ ਬਲਸਾਲ ਮੁਖ ਤੇਜ ਵਲਤ ਸੰਕਟ ਕਰੋ ਸਹਾਈ ਮਹ ਪਾਲਨ ਜਗ ਮੰਡਨੀ ਖਲ ਖੰਡਨ ਜਗ ਮਾਤ ਅਚਲ ਸਰੂਪ ਅਨੂਪ ਗਤ ਮਾਇਆ ਸ੍ਰੀ ਜਗਨਾਥ दास निवाजन भगत हित शिक्षण के प्रतिपाल मुक्त दान रक्ष्याकरण माया श्री गोपाल दान देन बहु जगत को ਪ੍ਰਤਪਾਲਿ ਬਹੁ ਭਾਂਤ ਕਾਲ ਰਛ ਜਗ ਪਾਲਨੀ ਬਿਜਨਾ ਸ੍ਰੀ ਪ੍ਰਭ ਨਾਥ ਦਇਆ ਕਰਨ ਗਿਰਿ ਬਿਕ ਹਰਨ ਮਾਇਆ ਅਸ਼ਲ ਸਰੂਪ ਵਿਆਦ ਹਰਨ ਸੰਕਟ ਦਰਨ ਖਲ ਖੰਡਨ ਜਗ ਭੂਪ ਭਗਤ ਦਾਇਨੀ ਦਾਤ ਹਿਤ ਰਾਜੇ ਕਰਨ ਸਭ ਜਾਨ ਦੀਨ ਨਿਵਾਜਨ ਪੈ ਹਰਨ ਕਰਨਾ ਨਿਧ ਭਗਵਾਨ ਸਿੱਧ ਕਰਨ ਮੰਗਲ ਸਭਨ ਵਿਆਪਕ ਸੰਗਲ ਸੰਸਾਰ 84 ਜੋ ਇਨ ਕਟਤ ਸਿਮਰਤ ਸ੍ਰੀ ਸੋਮਰਾਰ ਸੋਰਠਾ ਦਨਦਾਇਕ ਦિવਯ ਦੇਨ ਪ੍ਰਜਾ ਪਾਲਨੀ ਪ੍ਰਜਾ ਪਾਤ ਕਮੁਤਨਾਸ ਮਤ ਦੇਨ ਅਮਿਤ ਤੇਜ ਅਮਿਤੋਜ ਗਤ ਵਿਸ਼ਨ ਪਦ ਸਾਰੰਗ ਛਪੈ ਛੰਦ ਨਵਲਨਾਥ ਨਿਰਵਾਨ ਸਬੋਤ ਦਾਇਕ ਮੰਗਲਕਾਰ ਕਾਲ ਵਿਨਾਸ਼ਨ ਰਹਿਤ ਕਾਲ ਸਤਿਦਾਇਕ ਨਰਹਰ ਕਰਨਾ ਨਿਧ ਸੋ ਕ੍ਰਿਪਾਲ ਕਲਬ ਬ੍ਰਿਸ਼ ਜਾ ਕੀ ਛਾਇਆ ਸੋ ਨਾਥ ਨਿਰੰਜਨ ਨਰਹਰੀ ਸਭ ਜਗਤ ਸਹਾਇ ਮਾਇਆ ਬਾਪ ਜਗਮਾਹੇ ਦੁਖ ਹਰਤਾ ਸਭ ਜਗਤ ਕੀ ਜਿਸ ਸੁਨਿਅਤ ਦੁਖ ਜਾਹੇ ਜਤ ਪੂਰਨ ਹਰ ਲక్ష్ਮੀ ਦੋਹਿਰਾ ਨਰਕ ਨਿਵਾਰਣ ਜਗਤ ਗੁਰ ਮੋਹਨ ਸਗਲ ਸੰਸਾਰ ਰਿਜਕ ਦੈਨ ਸਭ ਜਗਤ ਕੋ ਜਤ ਪੂਰਨ ਭੰਡਾਰ ਛਪੈ ਸ਼ੰਦ ਅਗ ਕੰਧਨ ਭਵ ਹਰਨ ਜੋਗ ਜਵਾਲਾ ਛਤ੍ਰੇ ਬ੍ਰਿਤ ਧਰਮ ਤੁਜਾ ਫਰ ਹਰਤ ਧਰਮ ਮੂਰਤ ਧਰਮਾ ਕਰਤ ਅਸੀਂ ਪਾਨ ਅਸਕੇਤ ਖੜਗ ਤੁਜ ਧਰਮ ਧਨੁਰ ਧਰ ਅਕਾਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਅਟਲ ਬਰ ਨਹਿ ਕਲੰਗ ਨਹਿ ਕਲੰਕ ਨਿਰਬਾਨ ਅਬਚਲ ਸਰੂਪ ਅਨਪਉ ਜਗਤ ਨਿਰਆਕਾਰ ਨਿਰਬਿਆਧ ਮਦਨ ਮੂਰਤ ਵਿਦਿਆ ਸੁਪਤ ਛਪੈ ਛੰਦ ਨਵਤਲ ਨਵਰ ਕਿਸੋਰ ਅਮਰ ਗਤ ਜਾ ਕੀ ਬਾਨੀ ਆਤ ਸੁੰਦਰ ਛਾਵ ਧਰੇ ਪ੍ਰਜਾਪਤ ਜਵਾਲਾ ਰਾਣੀ ਧਰਮ ਸਿੰਧ ਕਲਿਆਣ ਸੁਦਾ ਗਤ ਮਾਇਆ ਕਰਨੀ ਏਕ ਦ੍ਰਿਸ਼ਟ ਭਵ ਤਰਤ ਜਾਤ ਗਤ ਊ ਨਵਤਰਨੇ ਕਲਾ ਧਾਰ ਸਭ ਮਧ ਰਾਜਤ ਗਾਜਦ ਕੇ ਹਰ ਥੰਮ ਨੂਪਰ ਚਰਨ ਅਪਾਰ ਧੁਨ ਸੁਨਿਅਤ ਭਾਜੈ ਸੋ ਜਮ ਦੋਹਾ ਸੋ ਰਠਾ ਸਭ ਕਿਸ ਤੁਮਰੇ ਹਾਥ ਜਿਸ ਦੇਵੇ ਸੋ ਪਾਵਹੀ ત્રિનાથા કે દાંત माया चरण त्यावहि दया रूप भगवंत दरिद्र निवारण सुख करण मंगल रूप अनंत आपद विनाशन जय करण लोक चतुर्दश नाथ रमा राव सब जगद की दीन नाथ नाथ माया करो इस पद की मैं धर ओड न यार पय द्वार माया हरे दूसर नाहीं ठाोर किसको जाचो नर हरे अरहो दीन अपदा हार Amen. ਮਿਹਰ ਹਪਾਵੋ ਦੁਖ ਹਰੋ ਮਾਇਆ ਕਰੋ ਇਸ ਪਤਿਤ ਪਰ ਮੰਗਲ ਕਰ ਅਪਦਾ ਹਰੋ ਦਰਿਦ੍ਰ ਸਾਗਰ ਮਹਿ ਡੂਪਤੇ ਏ ਮਾਇਆ ਜਗਤਾਤ ਤੁਛ ਬਾਦ ਤੁਮ ਨਿਕਟ ਹੈ ਗਹਿ ਪੁਜ ਲੇਹੋ ਰਗਨਾਥ ਕਰਮਹੀਨ ਮਤਹੀਨ ਹਾਂ ਅਲਪ ਬੁੱਧ ਮਤ ਥੋਰ ਮਹਾ ਪਤਿਤ ਦੁਖਿਆ ਅਧਿਕ ਚਿਤਵੋ ਆਪਣੀ ਓਰ ਮਿਹਰ ਨજર ਕੀ ਫਜ਼ਲ ਸੇ ਚਿਤਵੋ ਦੀਨ ਦਿਆਲ ਮੀਨ ਤਪਤ ਜਲ ਦੇਹੋ ਹਰ ਕਰਨਾ ਨਿਦ ਗੋਪਾਲ ਕਿਰਪਾ ਸਿੰਧ ਸੰਕਟ ਹਰਨ ਕਾਲਪ ਬ੍ਰਿਸ਼ਟ ਜਿਹਿਤ ਛਾ ਸਿਧ ਰੂਪ ਅਨਹਦ ਸ਼ਬਦ ਜੇ ਸਮ ਦੂ ਸਰਨਾ ਹਚਾਰਨੀ ਦੋਹਰਾ ਸ੍ਰੀ ਮਾਇਆ ਜਗ ਮੋਹਨੀ ਨੇ ਕਲੰਗ ਜਿਹ ਰੂਪ ਤੀਨ ਲੋਕ ਬੰਧਤ ਚਰਨ ਬ੍ਰਹਮਾ ਬਿਸਨ ਅਨੂਪ ਬਿਸਨ ਪਾਦ ਸਾਰੰਗ ਛਪੈ ਸੇਤ ਸਹਿਤ ਫਨ ਰਟਤ ਤਦਯਪ ਤੁਮ ਅੰਤ ਨ ਪਾਵਤ ਨੇਤ ਨੇਤ ਸਭ ਕਹਿਤ 베ਦ ਸੁਰ ਨਰ ਮਨ ਧਿਆਵਤ ਕੀ ਤੋ ਚਿੰਤਾ ਨਰ ਹਰਤ ਮਾਇ ਇੱਛਾ ਪੂਰਨ ਜਾਗ ਕਮਲ ਕਲਮਲ ਅਗ ਸਭ ਹਰਤ ਮੁਖ ਮੰਡਲ ਨਵ ਤਨ ਛਬ ਕਵਲ ਨੈਨ ਸੁੰਦਰ ਪਣ ਨਰਪਤ ਕਟਕੇ ਹਰ ਮ੍ਰਿਗ ਲੋਚਨੀ ਕਦਲ ਸੋ ਜਾਗ ਆ ਜਾਣ ਬਾਹ ਰਾਜਾ ਪਾਲ ਦੁਖਮੋਚਨੀ ਵੱਡਾ ਦੋਹਰਾ ਹੈ ਚਤੁਰਬਾਹੋ ਅਸ਼ਟਾ ਕਰੇ ਨਾਰ ਸਿੰਘ ਜਹ ਕੇ ਭੇਸ ਪ੍ਰਹਲਾਦ ਉਬਾਰਿਓ ਦੁਖ ਹਰਿਓ ਹਰਨਾਖਸ ਹਰਿਓ ਨਰੇਸ ਇੰਦਰ ਦੋਹਰਾ ਮੁਗਦ ਦੇਨ ਮੰਗਲ ਕਰਨ ਛੇਮ ਕਰਨ ਹਰਿ ਰਾਏ ਸਰਦ ਬਚਨੀ ਸਰਦ ਕਰਨ ਹਰ ਸਭ ਕੋ ਕਰੋ ਸਹਾਈ ਵਿਸ਼ਨ ਪਦ ਗਉਰੀ ਛੇਮ ਕਰਨ ਇਛ ਪੁੱਜਨ ਅਮਰ ਧਨ ਬ੍ਰਿਤ ਮਹੀ ਧਰ ਰਛ ਕਰਨ ਭੈ ਹਰਨ ਸਦਾ ਜੈ ਧਰਮ ਧਨੁਰ ਧਰ ਮਾਇਆ ਨਾਮ ਅਪਾਰ ਜਗਤ ਮਹਿ ਪ੍ਰਗਟ ਭਵਾਨੀ ਸੰਕਟ ਦਰਦਰ ਅਪਦਾ ਹਰਨ ਪੀਰ ਤ੍ਰੈ ਲੋਕ ਪਛਾਨੀ ਦੀਨ ਆਨਾਥ ਸੁਨਾਥ ਸਭਨ ਪ੍ਰਤ ਪਾਲ ਕਰਈਆ जग वंदन पै हरण माये दूध पूत देवैया मर बांचित फल देत बिरद की लाज रखैया दीनन की व्रत पाल धर्म व्रत अवद मिटैया इंद्र सो रठा माया अचल अपार मौज करण संकट हरण बिजना सागर संसार रिजग देन इच्छा पूजन रसाल दोहरा सोख ददेन अनहद करण जय जय मंगल रूप अबनासी अवचल अब सदा बेदना ब्रह्म स्वरूप द्रव्य उपवन के नमित सिमरो श्री जगमाए आद अंत रक्षा करण सबको करो सहाय अगम रूप माया हरे परम सिद्ध की खान कुमद बिनासन जय करण दाता सकल जहान ਦੁਖ ਨਿਵਾਰਣ ਅਗਹਰਣ ਦੀਨ ਦਿਆਲ ਕਿਰਪਾਲ ਸਰਨ ਪਰੇ ਕੀ ਰਾਖਤੀ ਦਾਤਾ ਸਗਲ ਗੋਪਾਲ ਸ੍ਰੀ ਨਾਰਾਇਣ ਜਗਤ ਪਿਤ ਪਵਖੰਡਨ ਜਗਮਾਤ ਸ੍ਰੇਸ਼ਟ ਉਪਾਵਨ ਜਗਹਰਣ ਰਤ ਪਾਲੇ ਦਿਨ ਰਾਤ ਕੀ ਉਤਾਰਥ ਮੰਗਲ ਕਰਨ ਕਰਨਾ ਨਿਦ ਕਰਤਾਰ ਕਾਲ ਰਛਤਾਰਨ ਪ੍ਰਭੂ ਮਾਇਆ ਰੂਪ ਮੁਰਾਰ ਮਦੁਰ ਤੋਂ ਅਨ ਛੰਦ ਦੋਹਰਾ ਬਿਦਨਾ ਸਗਲ ਸੰਸਾਰ ਕੀ ਸਿਰ ਜਾ ਤਰਨ ਅਕਾਸ ਚੰਦ ਸੂਰਜ ਦੋਏ ਦੀਵੜੈ ਕੀਨੇ ਵਿਵਿਤ ਪ੍ਰਕਾਸ਼ ਬ੍ਰਹਮਾ ਵਿਸ਼ਨਯ ਉਪਾਇ ਕੈ ਕੀਨੀ ਸੰਗਤ ਪਸਾਰ ਕੋੜ ਤੇ ਤਿਸਾ ਸੁਰ ਭੈ ਨਾਲੇ ਇੰਦਰ ਭੂਆਰ ਸੁਰ ਨਰ ਮਨ ਗੰਧਰਵ ਰਚੇ ਜਖ ਕਿੰਨਰ ਗਨ ਪ੍ਰੇਤ ਅਸੁਰ प्रबल दानो ਵਿਕਟ ਰਾਹੁ ਨ ਛਤਰ ਗ੍ਰਿਹੇਤ ਛਪੈ ਛੰਦ ਸਬਦ ਸਿੰਧ ਸਬਦ ਦੀਪ ਖੰਡ ਨਵ ਖੰਡ ਬਨਾਇਓ ਜਲ ਥਲ ਪਰਬਤ ਕਨਕ ਮੇਰ ਹਿਮ ਭੂਮ ਰਚਾਇਓ ਪਦ ਪੰਛੀ ਜਲ ਜੀਵ ਅਨਲ ਗਗਨ ਅੰਤਰ ਕੀਨਾ ਅੰਡਜ ਜੇ ਰਜ ਸੇ ਤਜ ਉਤ ਭੁਜ ਪ੍ਰਗਟ ਸੋ ਕੀਨਾ ਨਰਕ ਸੁਰਗ ਚਹੁ ਜੁਗ ਬਨੇ ਰਾਤਰ ਦਿਨਸ ਪਲ ਮਾਸ ਪਵਨ ਪਾਣੀ ਬੈ ਸੰਤਰੋ ਠਾਕੁਰ ਚਾਰੋ ਦਾਸ ਦੋਹਰਾ ਦੁਖ ਸੁਖ ਦੋਇ ਕਪਰੇ ਬਨੇ ਮਾਨੁਖ ਕਾ ਵਿਵਹਾਰ ਧਰਮ ਪਾਪ ਸਾਖੀ ਤੋ ਬਿਦਨਾ ਠਟਿਓ ਅਪਾਰ ਕਨਕ ਦੋਹਰਾ जात जात रचना भई सब मह आप खिलंत नीच उच्च मह आप हर बिरला कोए बुझंत राव रंग प्रजा पर ग्राम नगर सब देश भूप छत्र पद तेज बर सूर्य जोध नरेश खत्री ब्राह्मण सूद वैस चार वर्ण की खान माया स्वप्न सुखोपति पुण्य दान स्नान ਬਲੀ ਤਪੀ ਜੋਗੀ ਕੀਏ ਜਟਾ ਜੂੜ ਨਖ ਧਾਰ ਗ੍ਰਹੀ ਜਤੀ ਜਾਪੀ ਹੂਏ ਨਾਨਾ ਵਿਦ ਬਹਿ ਪਾਰ ਸੁਰ ਨਰ ਮਨ ਦੇਵੀ ਬਨੇ ਆਪ ਬਨੇ ਅਵਤਾਰ ਰਤਨ ਲਾਲ ਹੀਰਾ ਮੁਕਤ ਕੰਚਨ ਰੂਪ ਸੁਧਾਰ ਸਭ ਮਹਿ ਤੁਹੀ ਨਿਰੰਜਨਾ ਊਨੀ ਠਾਉਰ ਨਾ ਕੋਈ ਘਾਟ ਘਾਟ ਮਹਿ ਵਿਚਰੇ ਪ੍ਰਭੂ ਨਾ ਕੋਈ ਹੁਆ ਨਾ ਹੋਏ ਰਹਾ ਚਾਰ ਬੀਦਖੜ ਅਸਤ ਦਸ ਬਿਜ ਨਾ ਰਚ ਬਿਸਥਾਰ ਤੀਨ ਲੋਗ ਰਚਨਾ ਭਈ ਕਰਤਾ ਸਰਜਨ ਹਾਰ ਤੁਮ ਬਿਨ ਸਰੇ ਨਾਇਕ ਛਿਨ ਤੁਮ ਸਭ ਜੀਅਨ ਪ੍ਰਾਨ ਤੁਮ ਕਰਤਾ ਸਭ ਜਗਤ ਕੀ ਤੁਮ ਹੀ ਤੇ ਸਭ ਮਾਨ ਰਹਾ ਕਰਮ ਧਰਮ ਸੁਜਨੇਮ ਜਪ ਕਰਮਨ ਕੀ ਰੀਤ ਸੰਨਿਆਸੀ ਪੁਨ ਸਰुत ਤੋਨ ਨਾਟ ਨਾਟਕ ਸੰਗੀਤ ਜਾਂਤਰ ਮੰਤਰ ਤੰਤਰਣ ਭਈ ਥਿਤ ਵਾਰ ਰਤ ਮਾਸ ਰਸ ਕਸ ਭੋਜਨ ਵਿੰਜਨਾ ਦੁਗਦ ਖੀਰ ਜਗਰਾਸ ਨੇ ਕੀ ਬਦੀ ਖੁਸ਼ੀਆਂ ਕਨੇ ਜੋਗ ਭੋਗ ਕੀ ਖਾਨ ਰਿੱਧ ਸਿੱਧ ਚਿੰਤਾ ਸਗਲ ਜੀਏ ਜੰਤ ਪ੍ਰਮਾਨ विपद शपथ पदा रचि रचना अनेक प्रकार वन त्रिन पर्वत भूम धर उड़ग नक्षत्र गणार सब में एक नारायण माया को बपतार रद पाल बहु जीव जंत सबको देत अध आहार मद दोहरा फूल फल बरखा तुही तुही सबन की सार तुम सबको पैदा करो तुम ही करो संघार पंचाल दोहरा जब माया हर बाप धरयो तब सब ही बिबहार गुब्त प्रकट सब कड् बिखै वरते रूप अपार युग जुगांत सुन धन्न ते एक लाख करतार गोपद प्रगट सब घट बिखै वरत रूप अपार आनंद दोहरा सर्व लोह रक्षा करण संतन के सुख धाम श्री माया जग बन्दनी लक्ष्मी जा को नाम मंगल दोहरा औ ना कर सो कृपा कर हो हौ मत मंद अपाग दुख कर जोर बिनती करत रत्ती पाग मोहि जाग कर्म रेग माया तुहि ਤੁਹੀ ਸਭਨ ਕੀ ਸਾਰ ਜਬ ਤੁਮਰੀ ਕਿਰਪਾ ਭਈ ਜਗਤ ਭਾਗ ਲਿਲਾਰ ਆਨੰਦ ਦੋਹਰਾ ਆਨੰਦ ਰੂਪ ਅਨਹਦ ਸਦਾ ਅਨ ਦਿਨ ਅਨੰਦ ਆਨੰਦ ਬਿਨੋਦ ਅਨੰਤ ਹਰ ਅਨਹਦ ਅਨੰਦ ਗੋਬਿੰਦ ਜੈ ਦੋਹਰਾ ਜੈਤ ਜੈਤ ਜੈ ਕਰ ਜੈ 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 ਜਗਦੀਸ਼ ਜਵਤ ਜਮਨ ਜਤ ਬ੍ਰਤ ਜਗਤ ਜਗਮਗ ਜਗ ਜਹ ਈਸ ਪਵਿੱਤਰ ਦੋਹਰਾ परम पवित्र पुनीत पत पितम्बर प्रतनाम पापरण पूर्ण पितृ पीरपरा परधाम धर्म सोरठ धर्म तार तन धान्य धान्य धन्य तरनि तरा धीरज धर्म सुध्यान तुन्द तुर तिरक तरा मोहन सोरठा मनमोहन मेहरवान मंगल मगन महान मत मदो मदन मुरार मद सोदन मोहक महत चिंता नंद सोरठा चिंता मन चिरकाल चित्त चीर चैतन चित चंचल चबल अचाल दीर्घ चकोर पंकज अचुत छत्री सोरठा छत्र छेद छतार शीरछ मोह क्षेत्र छक्कत छप्र छे छेम छेछार क्षार कर्ण छद्रण विपत भावी उदोत सोरठा भावी भुगत पंडार पीर भीम पैरव हरण भव पवा भूत भवान भगवत भगत भाव पव जल तरण पारस सोरठा पारस पिता पुराण परमानंद प्रीतम प्रभु पूरण पुरख पुराण पाप पुंज गारत सभु नारायण सोरठा नारायण निरंकार नरसिंह नरहरनवल निर्विकार निरहार नंद नंदन नेत्रकवल गिरधर दोहरा गिरधारी गोविंद गुरु गोवर्धन गोपाल, गोसाई गोपी बलभ, गोपनाथ गोल कवल सोरठा कारण करण करीम, केशव तारत करण, कोमल कमल नवीन कोट कंटक हरण, खालिक सोरठा ਖਾਲਕ ਖਾਲਕ ਖੁਦਾਏ ਖੈਰ ਖੂਬ ਖੁਸ਼ਹਾਲ ਖੁਸ਼ ਖਾਲਸ ਖਸਮ ਅਤਾਏ ਖਾਮੇ ਖੂਨ ਖਤਾ ਬਖਸ਼ ਕਣ ਸਿਆਮ ਦੋਹਰਾ ਘਟ ਘੜ ਮੈਂ ਕਣ ਸਿਆਮ ਜੂ ਕਹਿ ਰਦ ਕਣ ਕਨ ਕੋਰ ਜੀ ਜੰਤ ਚਾਤਰਗ ਮਯੂਰ ਚਿਤ ਵਤ ਕੋਕਲ ਮੋਰ ਦਇਆ ਦਇਆ ਦੋਹਰਾ ਦੀਨ ਦਿਆਰ ਦਾਤਾ ਦਇਆ ਦੁਖ ਦਲ ਇਦਰ ਦਲ ਦੁੰਦ ਦ੍ਰਿਗ ਵਿਸਾਲ ਦੁਤ ਅਦ્વਯੰ ਦਨਕਰ ਸਮਰਮਕੰਦ ਓ ਅੰਦੋਹਰਾ ਓ ਅੰਵਾਸ ਦੇਵ ਵੇਦਨ ਵਿਦਤ ਵਾਰ-ਵਾਰ ਲਖ ਵਾਰ ਔਰ ਨਿਬਾਹ ਵਹਿ ਰੀ ਨਹੀਂ ਵੈਰ ਹਰਨ ਕਰਤਾਰ ਸਹੰਸ ਮੁਖੀ ਦੋਹਰਾ ਸਹਨ ਸਾਹ ਸਹ ਪਦ ਸਗਲ ਸੰਸਯ ਸਿਹਰ ਸਿਰਾਏ ਸੱਜਣ ਸਾਧ ਸੰਸਾ ਨਹੀਂ ਚੀਤੁਰ ਸਤ ਸੁਖ ਦਾਏ ਇੰਦਰਗ ਦੋਹਰਾ ਈਸਰ ਈਸ ਈਮਾਨ ਇਕ ਇਮ ਨਾਇਕ ਇਮ ਨਾਏ ਇਕ ਇਕ ਈਕਾਨ ਇਸ ਇੰਦਰਲਾ ਇੰਤਿਹਾਈ ਚੁਰਨ ਦੋਹਰਾ ਚੁਰਨ ਚੋਰ ਝੰਕਦ ਚਪਟ ਝਿਮ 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 ਚੁਨਕਾਰ ਝੀਨ ਸਬਦ ਚਾਂਜਨ ਚਰਨ ਝਗਰਾ ਝੂਡ ਝੰਕਾਰ ਟੋਟਕ ਦੋਹਰਾ ਟੋਟ ਟੂਰ ਟੰਟਾ ਟਰਨ ਟੀਕਾ ਸਗਲ ਸੰਸਾਰ ਟਕ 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 ਨਿਰਖੋਂ ਤੁਮ ਹੈ ਇਕ ਟਿਕਨ ਕਰਤਾਰ ਥਾਰ ਠਾਰ ਠਾਕੁਰ ਠਟਿਓ ਬਿਨ ਠਾਕੁਰ ਨਹਿ ਠਾਟ ਠਾਕ ਠੇਕ ਸਉ ਦੂਰ ਯਹ ਨਹਿ ਬਾਗਾ ਨਹਿ ਠਾਟ ਨਿ ਡਰ ਦੋਹਰਾ ਡਾਂਗ ਰ ਡੀਗਰ ਹਉ ਅਦਿਕ ਤੁਮ ਨਿ ਡਰ ਡਰ ਡਾਰ ਬਾਰ ਬਾਰ ਡੰਡੋਦ ਤੁਮ ਤੁਹ ਜਸ ਡਾਂਗ ਅਪਾਰ ਢੀਠ ਦੋਹਰਾ ਢੋੜ ਢੀਮ ਠਾਡੀ ਟਿਮਕ ਹਉ ਤਰ ਟਾਕ ਬਪਲਾਸ ਢੇਰ ਢੀਠ ਢੁਲ ਕਦ ਫਿਰਤ ਟਹ ਟਹ ਪਰਨ ਉਦਾਸ ਛਪੈ ਤਰੁਣ ਤਾਬ ਤਮ ਹਰਨ ਤਾਤ ਤਿਆਗੀ ਤੀਰਥ ਤਤ ਤਿਮਰ ਤਪਤ ਤਿਖ ਤਰਨ ਤੋਗ ਤਪੀਨ ਅੰਤਰ ਗਤ ਜੰਦਰ ਮੰਤਰ ਮਹਿ ਆਪ ਆਪ ਤੋਸਾ ਤਕੀਆ ਛਿਤ ਤੜ ਤੀਰਥ ਤਿਟਕਾਟ ਆਪ ਆਪੇ ਤਪ ਸਿ ਬ੍ਰਿਤ ਤਾਪ ਨਿਵਾਰਣ ਤਮ ਹਰਣ ਅਗਨਾਸਨ ਅਮਿਤੋਜ ਗਤ ਤਕੀਆ ਤਾਨਨ ਤਾਨ ਮਾਨਦਾਇਕ ਛਤਰੀਨ ਪਤ ਥੀਰਕਤ ਦੋਹਰਾ ਥਾਨ ਥਨੰਤਰ ਰਮ ਰਹੇ ਆਸਥਿਰ ਥੀਰ ਦਿਆਲ ਥਕਤ ਥਕਤ ਆਏ ਪ੍ਰਭੂ ਕਰ ਗਹ ਨੇਹੁ ਗੁਪਾਲ ਮੰਗਲ ਦੋਹਰਾ ਮੰਗਲ ਨਿਤ ਮੰਗਲ ਸਦਾ ਮੰਗਲ ਮੰਗਲ ਭੂਪ ਜੈ ਮੰਗਲ ਜੈ ਮੰਗਲਾ ਸਭ ਮੰਗਲ ਅਨੂਪ ਫਿਰਦ ਫਿਰਦ ਬਹੁ ਬਿਦ ਫਿਰੇ ਫੇਰੀ ਚੁੱਕੀ ਨਾ ਫੇਰ ਫਾ ਫਾਤ ਫਾਸੀ ਕਟਕ ਜਿਨਹ ਕਹਿਓ ਇਕ ਬੇਰ ਵਿਸ਼ਨ ਦੋਹਰਾ ਵਿਸ਼ਨ ਸੋ ਵਿਆਪਿਕ ਸਰਬਮੈ ਬਿਯਾਦ ਹਰਨ ਬਿਖ ਜਾਲ baar baar bandat charan bipat bighan rach pal ram dohara ram ramat sab ghat bikhai sab mah ram raheem raav rang raiyat tuhi raavad raj karim ਲਲਿਤ ਦੋਹਰਾ ਲਾਲ ਗੋਪਾਲ ਦਿਆਲ ਲਾਲ ਲਲਿਤ ਬਚਨ ਲਖ ਰੂਪ ਲਲਿਤ ਰੰਗ ਲਲਤਾ ਲਲਾ ਲਾਲ ਬਿਖਿਆਲ ਅਨੂਪ ਹਰੀਆਵਲ ਦੋਹਰਾ ਹਰ ਹੀਰਾ ਹਰੀਆਵਲਾ ਹਰ ਹਰ ਕੀ ਨੋ ਜੰਗ ਹਰਨ ਭਰਨ ਹਰ ਹਰ ਹਰੀ ਏ ਮੰਚਲ ਹਰ ਮੰਗ ਗਿਆਨੀ ညਤਨ ਬਹੀਨ ਗਿਆਦਰੂਪ ਅਨਪਉ ਸਦਾ ਰਾਣਾ ਰਾਉ ਪ੍ਰਬੀਨ ਅਚਲ ਅਥਾ ਸੱਦ ਸਰਬਦਾ ਆਦ ਅੰਦ ਜੁਗ ਜੁਗ ਅਟਲ ਸਰਬ ਸੋ ਵਿਆਪੀ ਦੇਵ ਉਤਪਤ ਪਰ ਲੈ ਕਰਨ ਹਾਰ ਮਾਇਆ ਅਲਖ ਅਪੇਵ ਜਲ ਥਲ ਮਹੀਰ ਜੀ ਜੰਤ ਨਾਬ ਮੰਡਲ ਪਾਤਾਲ ਸਵਰਗ ਮ੍ਰਿਤ ਚੌਦਹ ਭਵਨ ਬਿਜਨਾ ਸਵਾਤ ਗੋਪਾਲ ਨਾਮ ਠਾਮ ਘਟ ਘਟ ਵਿਖੈ ਸਭ ਮਹਿ ਰਮਤ ਪ੍ਰਕਾਸ਼ ਅੱਖਰ ਬਾਣੀ ਸਭ ਤੁਹੀ ਸਭ ਮੁਖ ਦੇਦਿ ਗਿਰਾਸ ਦੋਹਰਾ ਲక్ష్ਮੀ ਕੋ ਬਪਤਾਰ ਹਰ ਮਾਇਆ ਘਰ ਪ੍ਰਕਾਸ਼ ਹਰਨ ਪਰਨ ਸਭ ਜਗਤ ਕੀ ਸੰਤਨ ਕੀ ਸੁਖ ਰਾਸ ਲక్ష్ਮੀ ਕੋ ਬਭਤਾਰ ਹਰ ਮਾਇਆ ਕਰ ਪ੍ਰਕਾਸ਼ ਹਰਨ ਪਰਨ ਸਭ ਜਗਤ ਕੀ ਸੰਤਨ ਕੀ ਸੁਖ ਰਾਸ ਨਰਾਜ ਛੰਦ ਅਚਲ ਥਾ ਹਗਮ ਕਾ ਬੇਅੰਤ ਧਿਆਨ ਧਾਰੀ ਐ जगत् माता अंबकास नित्य नेमुचार्य अखंड ख्याल खंड का प्रचंड जाप जापिए अकाल काल काल का बेअंत थाप थापिए जगत् माता जालपास नित्य प्रत्त गाए अखंड चंड, चंड चंड का प्रभात उठ धियाए स्वष्ट बाहुईश्वरी कल्याण रूप पेखेय चतुर पूजा सिंहासन अनंत कह बिसेखय जगत् माता लक्ष्मी चरण चित लाए अनंत ਮੰਗਲਾ ਬਿਸ਼ੇਗ ਕੈ ਮਨਾਇਐ ਜੈ ਅੰਤ ਜੈਤ ਜੈ ਕਰੀ ਸੁਧਾਗਤੀ ਬਖਾਨਿਐ ਕਵਲ ਨੈਣ ਕੇਸਰੀ ਸੁਜਾਪ ਮੰਤਰ ਠਾਨਿਐ ਅਮਰ ਅਟਲ ਅਗਾਦ ਬੋਧ ਦਿਆਲ ਲਾਲ ਜਾਪਿਐ ਸਹੀਲ ਸਤਿਨ ਧਰਮ ਬ੍ਰਿਤ ਪੇਖ ਪੇਖ ਧਰਾਪਿਐ ਨਾਸਕਾਸ ਬ੍ਰਹਮ ਕੋ ਨਮਸਕਾਰ ਨਿਤਯੰ ਅਦਾਗ ਅਦਵਯ ਆਤਮਾ ਸਦੀਵ ਸਤ ਚਿੱਤਯੰ ਮੁਰਾਰ ਮੰਗਲਾ ਹਰੀ ਬਕਤਰਤੇ ਉਚਾਰਿਐ ਸੁਬਾਸੁਰੇ ਬਿੰਦੇਸਵਰੀ ਸੁਧਿਆਏ ਪਾਪ ਟਾਰਿਐ ਜਯੰਤ ਜਵਾਲ ਜਾਲ ਪਾ ਹਿਰਦੈ ਮਜਾਰ ਧਾਰਿਐ ਬਪੁੰਜ ਪਾਪ ਕੋਟ ਕੋਟ ਧਿਆਏ ਗਾਏ ਜਾਰਿਐ ਮਛ ਕਛ ਨਾਰ ਸਿੰਘ ਬ੍ਰਹੂਪ ਗਾਇਐ ਪਰਾਸੂਰਾਮ ਰਾਮਕ੍ਰਿਸ਼ਨ ਭਾਵਨਾ ਧਿਆਇਐ ਜਗੰਨਨਾਥ ਨਹਿਕਲੰਕ ਦੇਵ ਸੰਤ ਨਾਇਐ ਅਕਾਲ ਮੂਰਤ ਸਤਨਾਮ ਨਾਮ ਕੋ ਰਜਾਇ ਹੈ ਜਲੰਥਲੰਗੇ ਰੰਗ ਨਭੰ ਸਮਾਸਤ ਰੂਪ ਜਾਣਿਆ ਫੋਗੀੜ ਹਸਤ ਤਰਨੰ ਮੇਰ ਬ੍ਰਹਮ ਹੀ ਬਖਾਨੀਐ ਆਨੰਦ ਨਾਮ ਬਿਆੰਤ ਕੇ ਬੈਰਾਟ ਕੋ ਪਛਾਨੀਐ ਜੇ ਅੰਸ ਦੇਵ ਕਾਲ ਕਾ ਸੋ ਮੰਤਰ ਜਾ ਬਠਾਨਿਆ ਅਨੰਤ ਨਾਮ ਬਿਆੰਤ ਕੇ ਬੈਰਾਟ ਕੋ ਪਛਾਨਿਆ ਜੇ ਅੰਸ ਦੇਵ ਕਾਲ ਕਾ ਸੋ ਮੰਤਰ ਜਾ ਬਠਾਨਿਆ ਦੋਹਰਾ ਸਤ ਸਤ ਯਾਨ ਪਵ ਸਦਾ ਕਹਿ ਲਗ ਕਰੋਂ ਬਖਾਨ ਸ੍ਰੀ ਮਾਇਆ ਜਗ ਤਾਰਨੀ ਰੱਖੋ ਲਾਜ ਨਿਦਾਨ ਦੋਹਰਾ ਸਤ ਸਤ ਅਨ ਭਉ ਸਦਾ ਕਹਿ ਲਗ ਕਰੋਂ ਬਖਾਨ ਸ੍ਰੀ ਮਾਇਆ ਜਗ ਤਾਰਨੀ ਰੱਖੋ ਲਾਜ ਨਿਦਾਨ